ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਏ ਸਹਾਈ। ਰੁੱਤ ਚੌਥੀ, ਸਾਖੀ ਚੌਦਵੀਂ, ਕਿਰਤ ਕਮਾਈ ਦੀ ਮਹਾਨਤਾ। ਜਿਹੜਾ ਕਰੇ ਸੋ ਖਾਵੇ, ਜਿਹੜਾ ਵਿਹਲਾ ਰਹੇ ਉਹ ਭੁੱਖਾ ਮਰ ਜਾਵੇ ਦਾ ਵਿਚਾਰ ਅੱਜ ਕਿਹਾ ਜਾਂਦਾ ਹੈ ਨਵਾਂ ਹੈ, ਪਰ ਇਹ ਨਵਾਂ ਨਹੀਂ ਸਗੋਂ ਪ੍ਰਾਚੀਨ ਹੈ। ਗੁਰੂ ਜੀ ਨੇ ਜਦੋਂ ਦੇਖਿਆ ਕਿ ਭਾਰਤ ਦੇ ਵਿੱਚ ਸਾਧੂ ਵਿਹਲੇ ਬੈਠ ਕੇ ਖਾਂਦੇ ਹਨ, ਗ੍ਰਹਿਸਤੀਆਂ ਦੇ ਸਿਰ ਭਾਰ ਹਨ, ਤਾਂ ਉਹਨਾਂ ਨੇ ਹਰ ਇੱਕ ਸਿੱਖ ਨੂੰ ਹੱਥੀਂ ਕਿਰਤ ਕਮਾਈ ਦਾ ਉਪਦੇਸ਼ ਦਿੱਤਾ। ਨਿਰਾ ਉਪਦੇਸ਼ ਹੀ ਨਹੀਂ, ਸਗੋਂ ਅਮਲ ਵਿੱਚ ਲਿਆਂਦਾ। ਸਾਰੇ ਅਨੰਦਪੁਰ ਵਿੱਚ ਐਸਾ ਆਦਮੀ ਕੋਈ ਨਹੀਂ ਜੋ ਰਾਜੀ ਬਾਜੀ ਨਾ ਹੋਵੇ ਤੇ ਕਿਰਤ ਜਾਂ ਸੇਵਾ ਨਾ ਕਰਦਾ ਹੋਵੇ। ਹਰ ਇੱਕ ਸਿੱਖ ਨੂੰ ਲੱਕੜਾਂ, ਘਾਹ, ਗੁਰੂ ਕੇ ਲੰਗਰ, ਇਮਾਰਤ ਜਾਂ ਕਿਸੇ ਨਾ ਕਿਸੇ ਹੋਰ ਧੰਦੇ ਵਿੱਚ ਜ਼ਰੂਰ ਲਾਇਆ ਜਾਂਦਾ ਸੀ। ਕਿਸੇ ਨੁੱਕਰੇ ਲੁਕ ਕੇ ਵੀ ਕੋਈ ਆਦਮੀ ਵਿਹਲਾ ਨਹੀਂ ਸੀ ਬੈਠ ਸਕਦਾ, ਜੋ ਖਾ ਖਾ ਕੇ ਪੇਟ ਵਧਾ ਛੱਡੇ ਤੇ ਗੱਪਾਂ ਰੇੜਦਾ ਹੋਇਆ ਮਨੁੱਖਾ ਜੀਵਨ ਨੂੰ ਐਵੇਂ ਗਵਾਵੇ। ਇਸ ਵਾਸਤੇ ਸਾਰੇ ਸਿੱਖ ਸੇਵਾ ਕਰਨ ਲੱਗ ਪਏ ਸਨ। ਇਹ ਕਥਾ ਹੈ ਕਿ ਇੱਕ ਦਿਨ ਸੰਗਤ ਵਿੱਚ ਬੈਠਿਆਂ ਸਤਿਗੁਰੂ ਜੀ ਨੇ ਜਲ ਮੰਗਿਆ। ਉਸ ਵੇਲੇ ਸਤਿਗੁਰੂ ਜੀ ਦੇ ਪਾਸ ਇੱਕ ਨੌਜਵਾਨ ਬੈਠਾ ਸੀ। ਇਹ ਸੁਣਦੇ ਸਾਰ ਉਹ ਨੱਠ ਕੇ ਗਿਆ ਤੇ ਪਾਣੀ ਦਾ ਗਿਲਾਸ ਲੈ ਕੇ ਆਇਆ। ਗਿਲਾਸ ਵਿੱਚ ਐਸਾ ਨਿਰਮਲ ਪਾਣੀ ਸੀ, ਵੈਸੇ ਹੀ ਉਸ ਨੌ ਉਸ ਨੌਜਵਾਨ ਦੇ ਹੱਥ ਕੋਮਲ ਤੇ ਨਿਰਮਲ ਸਨ। ਗੁਲਾਬ ਦੀਆਂ ਪੱਤੀਆਂ ਵਾਂਗ ਹੱਥਾਂ ਦੀਆਂ ਤਲੀਆਂ ਸਨ। ਉਹਨਾਂ ਨੂੰ ਦੇਖ ਕੇ ਸਾਹਿਬਾਂ ਨੇ ਲੜਕੇ ਨੂੰ ਪੁੱਛਿਆ, ਕਾਕਾ, ਤੂੰ ਕੀ ਕੰਮ ਕਰਦਾ ਹੈ? ਮੈਂ ਜੀ ਕੋਈ ਕੰਮ ਨਹੀਂ ਕਰਦਾ। ਮੇਰੇ ਮਾਂ-ਬਾਪ ਅਮੀਰ ਹਨ, ਖਾਣ ਨੂੰ ਚੰਗਾ ਚੋਖਾ, ਹੰਢਾਉਣ ਨੂੰ ਮਨ ਭਾਉਂਦੇ ਕੱਪੜੇ ਮਿਲਦੇ ਹਨ। ਬਸ ਮੈਂ ਆਰਾਮ ਨਾਲ ਰਹਿੰਦਾ ਹਾਂ, ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ। ਨੌਜਵਾਨ ਨੇ ਝਿਜਕ ਕੇ ਸਾਰੀ ਗੱਲ ਆਖ ਸੁਣਾਈ। ਫਿਰ ਅਸਾਂ ਤੇਰੇ ਹੱਥੋਂ ਪਾਣੀ ਨਹੀਂ ਪੀਣਾ। ਤੂੰ ਸੇਵਾ ਜਾਂ ਕਿਰਤ ਕਰਕੇ ਹੱਥ ਸਫਲ ਨਹੀਂ ਕੀਤੇ। ਅਮੀਰ ਹੱਥਾਂ ਦਾ ਪਾਣੀ ਪੀ ਕੇ ਸੱਜਣ ਭਗਤੀ ਨਹੀਂ ਕਰ ਸਕਦਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਨੌਜਵਾਨ ਸ਼ਰਮਿੰਦਾ ਹੋ ਗਿਆ। ਉਸਨੇ ਅੱਖਾਂ ਨੀਵੀਆਂ ਕਰ ਲਈਆਂ। ਜਿਹੜੇ ਹੋਰ ਵੀ ਕਿਰਤ ਨਹੀਂ ਸਨ ਕਰਦੇ, ਉਹ ਵੀ ਸ਼ਰਮਿੰਦੇ ਹੋਏ ਤੇ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗੇ। ਇੱਕ ਹੋਰ ਸਿੰਘ ਆ ਗਿਆ ਤੇ ਪਾਣੀ ਦਾ ਗਿਲਾਸ ਲੈ ਆਇਆ। ਉਹ ਗਿਲਾਸ ਗੁਰੂ ਜੀ ਨੇ ਪੀਤਾ। ਪਹਿਲਾ ਨੌਜਵਾਨ ਸ਼ਰਮਿੰਦਾ ਜਿਹਾ ਹੋਇਆ, ਸੰਗਤ ਵਿੱਚੋਂ ਬਾਹਰ ਚਲਿਆ ਗਿਆ ਤੇ ਸੰਗਤ ਦੇ ਜੋੜੇ ਝਾੜ ਕੇ ਸੇਵਾ ਕਰਨ ਲੱਗਾ ਅਤੇ ਨਾਲੇ ਉਹ ਸੇਵਾ ਕਰੀ ਜਾਂਦਾ ਸੀ ਤੇ ਨਾਲੇ ਅੱਖਾਂ ਵਿੱਚੋਂ ਅੱਥਰੂ ਕੇਰੀ ਜਾਂਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।